ਸਵਾਗਤ ਹੈ, ਤੁਸੀਂ ਜੁੜ ਚੁੱਕੇ ਹੋ hoshiarpur news ਦੇ ਨਾਲ ਤੇ ਮੈਂ ਚੇਤਨ ਕਸ਼ਯਪ। ਦੋਸਤੋ, ਆਪਾਂ hoshiarpur ਦੇ ਲੀਡਰਾਂ ਦੀ ਗੱਲ ਕਰ ਲਈਏ, ਸਿਆਸਤਦਾਨਾਂ ਦੀ ਗੱਲ ਕਰ ਲਈਏ ਜਾਂ ਖਾਸ ਕਰ ਆਪਾਂ hoshiarpur ਤੋਂ ਜਿਹੜੇ ਵਿਧਾਇਕ ਨੇ, ਅ, ਜਿਨ੍ਹਾਂ ਨੂੰ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਵੱਡਾ ਫਤਵਾ ਦਿੱਤਾ ਸੀ, braham shankar jimpa ਦੀ ਕਾਰਗੁਜ਼ਾਰੀ ਦੀ ਗੱਲ ਕਰ ਲਈਏ ਤਾਂ ਉਹਨਾਂ ਦੀ ਕਾਰਗੁਜ਼ਾਰੀ ਬਾਰੇ ਹਰ ਇੱਕ ਵਿਅਕਤੀ, ਸ਼ਹਿਰ ਦਾ ਬੱਚਾ ਬੱਚਾ ਜਾਣੂ ਹੈ ਕਿੰਨਾ ਕੁ ਵਿਕਾਸ ਆ ਜਿਹੜਾ ਇਹ MLA braham shankar jimpa ਨੇ ਕਰਵਾਇਆ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਅਕਸਰ ਲੀਡਰ ਕਹਿੰਦੇ ਹੁੰਦੇ, ਜਾਂ ਅੱਜ ਵੀ ਅਸੀਂ braham shankar ਇਹ ਜਿੰਪਾ ਦੀ ਕਾਰਗੁਜ਼ਾਰੀ ਦੀ ਗੱਲ ਕਰੀਏ ਤਾਂ ਅਕਸਰ ਉਹ ਮੀਡੀਆ ਦੇ ਵਿੱਚ ਇਹ ਗੱਲ ਨੂੰ ਕਹਿੰਦੇ ਹੁੰਦੇ ਆ ਕਿ ਜੇਕਰ ਕੋਈ ਸਮੱਸਿਆ ਹੁੰਦੀ ਹੈ, ਉਹ ਜ਼ਰੂਰੀ ਨਹੀਂ ਕਿ ਉਹ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਜਾਵੇ, ਉਹ ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ ਤੇ ਜਾਂ ਖਬਰ ਲਗਾ ਕੇ ਹੀ ਸਾਂਝੀ ਕੀਤੀ ਜਾਵੇ, ਤਾਂ ਜੇਕਰ ਨਿੱਜੀ ਤੌਰ ਤੇ ਵੀ ਮੇਰੇ ਤੱਕ ਪਹੁੰਚਾਈ ਜਾਵੇ ਤਾਂ ਮੈਂ ਉਸ ਸਮੱਸਿਆ ਦਾ ਹੱਲ ਕਰਨ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਵਚਨਬੱਧ ਹਾਂ। ਤਾਂ ਹੁਣ ਮੈਂ braham shankar jimpa ਨੂੰ ਦੋ ਚਾਰ ਗੱਲਾਂ ਜਿਹੜੀਆਂ ਉਹ ਯਾਦ ਕਰਵਾਉਣਾ ਚਾਹੁੰਦਾ, ਖਾਸ ਕਰ hoshiarpur ਸ਼ਹਿਰ 'ਚ ਲੱਗੀ ਤੀਜੀ ਅੱਖ ਬਾਬਤ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ, hoshiarpur ਸ਼ਹਿਰ ਦੇ ਵੱਖ-ਵੱਖ chownk 'ਚ ਲੱਗੇ CCTV ਕੈਮਰਿਆਂ ਬਾਬਤ, ਜੋ ਕਿ ਪਿਛਲੇ ਚਾਰ ਸਾਲਾਂ ਤੋਂ ਤਕਰੀਬਨ ਚਾਰ ਸਾਲਾਂ ਦੇ ਵਧੇਰੇ ਸਮੇਂ ਤੋਂ ਤਕਰੀਬਨ ਹੋ ਗਿਆ ਜਿਹੜਾ ਉਹਨਾਂ ਨੂੰ ਬੰਦ ਪਿਆਂ ਨੂੰ। ਤੇ hoshiarpur ਸ਼ਹਿਰ ਦੇ ਵਿੱਚ ਚੋਰੀ ਚਕਾਰੀ, ਲੁੱਟਾਂ ਖੋਹਾਂ ਦੀਆਂ ਘਟਨਾਵਾਂ ਕਿਸ ਕਦਾ ਕਿਸ ਤਰ੍ਹਾਂ ਵਾਪਰਦੀਆਂ ਨੇ, ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਆ। ਇਹ ਤਾਂ ਹੈ ਨਹੀਂ ਕਿ hoshiarpur ਨੂੰ ਜਿਹੜਾ ਉਹ crime ਫ੍ਰੀ city ਦਾ ਜਿਹੜਾ ਦਰਜਾ ਮਿਲ ਚੁੱਕਿਆ ਕਿ ਇੰਨੀ ਕੁ ਇੱਥੇ ਵਧੀਆ ਇਹ ਕਾਨੂੰਨ ਵਿਵਸਥਾ, ਇੰਨੀ ਕੁ ਵਧੀਆ ਇੱਥੇ ਪ੍ਰਸ਼ਾਸਨ ਦੇ ਪ੍ਰਬੰਧ ਨੇ ਜਾਂ ਇਹ ਲੀਡਰਾਂ ਨੇ ਇੱਥੋਂ ਦਾ ਵਿਕਾਸ ਇੰਨਾ ਕੁ ਕਰ ਦਿੱਤਾ ਹੈ ਕਿ ਘਰ ਘਰ ਜਿਹੜਾ ਰੁਜ਼ਗਾਰ ਵੰਡਿਆ ਹੋਇਆ। braham shankar jimpa ਨੂੰ ਮੈਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਬਲਕਿ ਅਨੇਕਾਂ ਵਾਰ ਉਹਨਾਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਸੀ ਕਿ ਭਾਈ ਸਾਹਿਬ, ਜਿਹੜੇ hoshiarpur ਸ਼ਹਿਰ ਦੇ ਵਿੱਚ CCTV ਕੈਮਰੇ ਵੱਖ-ਵੱਖ chownk ਦੇ ਵਿੱਚ ਕਾਂਗਰਸ ਸਰਕਾਰ ਸਮੇਂ ਤਤਕਾਲੀ ਕੈਬਨਿਟ ਮੰਤਰੀ ਸੁੰਦਰ ਸ਼ਾਮ ਅਰੋੜਾ ਵੱਲੋਂ ਲਗਾਏ ਗਏ ਸੀ, ਤਾਂ ਉਹ ਅਜੇ ਤੱਕ ਬੰਦ ਪਏ ਨੇ। ਤਾਂ ਉਸ ਤੋਂ ਬਾਅਦ braham shankar jimpa ਵੱਲੋਂ ਦਿਲਾਸਾ ਦਿੱਤਾ ਜਾਂਦਾ ਹੈ ਔਨ ਰਿਕਾਰਡ ਸਾਡੇ ਕੈਮਰੇ ਮੂਹਰੇ hoshiarpur ਦੇ ਲੋਕਾਂ ਨੂੰ, ਤੇ ਦਿਲਾਸਾ ਉਸ ਵਕਤ ਦਿੱਤਾ ਜਾਂਦਾ ਹੈ ਜਦੋਂ ਕੈਬਨਿਟ ਮੰਤਰੀ ਹੁੰਦੇ ਨੇ ਕਿ ਇਹ CCTV ਕੈਮਰੇ ਜਿਹੜੇ ਉਹ ਮੈਂ ਜਲਦ ਠੀਕ ਕਰਵਾ ਦਿਆਂਗਾ। ਤੇ ਇੱਕ ਵਾਰ ਤਾਂ ਇਸ ਤਰ੍ਹਾਂ ਹੋਇਆ ਸੀ ਕਿ ਨਗਰ ਨਿਗਮ ਦੇ ਵਿੱਚ ਇੱਕ ਖੁੱਲ੍ਹਾ ਦਰਬਾਰ ਲੱਗਿਆ ਹੋਇਆ ਸੀ, ਤਾਂ ਉਸ ਵਿਚਾਲੇ ਮੇਰੇ ਵੱਲੋਂ ਵੀ ਜਿਹੜਾ ਉਹਨਾਂ ਨੂੰ ਸਵਾਲ ਕੀਤਾ ਗਿਆ ਸੀ, ਤਾਂ ਪਿੱਛੋਂ ਡਿਪਟੀ ਕਮਿਸ਼ਨਰ ਉਸ ਵਕਤ ਹੁੰਦੇ ਸੀ ਮੈਡਮ ਕੋਮਲ ਮਿੱਤਲ, ਤਾਂ ਉਹ ਕਹਿੰਦੇ ਜੀ ਮੰਗਲਵਾਰ ਤੱਕ ਸਰ ਚੱਲ ਜਾਏਂਗੇ ਜੋ ਸਾਰੇ ਕੈਮਰੇ ਹੈ। ਤਾਂ ਮੈਨੂੰ ਕਹਿੰਦੇ ਸੁਣ ਲਿਆ ਚੇਤਨ ਜੀ, ਮੰਗਲਵਾਰ ਤੱਕ ਸਾਰੇ ਕੈਮਰੇ ਚੱਲ ਜਾਣਗੇ, ਹੋਰ ਦੱਸੋ। ਤਾਂ ਉਹ ਫੇਰ ਨਹੀਂ ਠੀਕ ਹੋਏ। ਅਸੀਂ ਫੇਰ ਦੁਬਾਰਾ ਸਵਾਲ ਪੁੱਛ ਲਿਆ ਕਿਤੇ ਉਹ ਸਾਹਮਣੇ ਆਏ ਸਾਡੇ, ਮੈਂ ਕਿਹਾ ਜਿੰਪਾ ਸਾਹਿਬ, ਅਜੇ ਤੱਕ ਜਿਹੜੇ ਉਹ CCTV ਕੈਮਰੇ ਉਹ ਹਾਲੇ ਤੱਕ ਵਰਕ ਨਹੀਂ ਕਰ ਰਹੇ। ਮੇਅਰ ਸਾਹਿਬ ਕਹਿੰਦੇ ਹੋ ਜਾਣੇ, ਪਿੱਛੇ ਮੇਅਰ ਸਾਹਿਬ ਨਾਲ ਖੜੇ ਸੀ, ਉਹ ਕਹਿੰਦੇ ਜੀ ਹੋ ਜਾਣੇ ਆ ਬਹੁਤ ਜਲਦ। ਦੇਖੋ, ਤਰਾਸਦੀ ਦੀ ਗੱਲ ਇਹ ਹੈ ਕਿ ਕੈਬਨਿਟ ਮੰਤਰੀ ਹੁੰਦਿਆਂ ਹੋਇਆਂ ਵੀ ਜਿਹੜਾ braham shankar jimpa ਉਹ ਕੈਮਰੇ ਨਹੀਂ ਠੀਕ ਕਰਵਾ ਸਕੇ। ਹਾਲਾਂਕਿ ਉਹਨਾਂ ਨੂੰ ਕੈਬਨਿਟ ਦੇ ਵਿੱਚੋਂ ਜ਼ਰੂਰ ਬਾਹਰ ਦਾ ਰਸਤਾ ਜਿਹੜਾ ਦਿਖਾ ਦਿੱਤਾ ਗਿਆ ਤੇ MLA ਬਣਾ ਦਿੱਤਾ ਗਿਆ। ਉਹਨਾਂ ਦੀਆਂ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਜਿਹੜੀ ਆ ਸਿਆਸੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਗਈਆਂ, ਪਰੰਤੂ ਅੱਜ ਤੱਕ CCTV ਕੈਮਰਿਆਂ ਨੂੰ ਠੀਕ ਕਰਵਾਉਣ ਦੇ ਵਿੱਚ braham shankar jimpa ਜਿਹੜਾ ਪੂਰੀ ਤਰ੍ਹਾਂ ਦੇ ਨਾਲ ਨਾਕਾਮ ਰਹੇ ਨੇ, ਬੁਰੀ ਤਰ੍ਹਾਂ ਦੇ ਨਾਲ ਉਹ ਫੇਲ ਸਾਬਤ ਹੋਏ ਨੇ। ਤਾਂ ਅਸੀਂ ਕਿੰਜ ਮੰਨ ਸਕਦੇ ਹਾਂ ਕਿ ਤੁਸੀਂ hoshiarpur ਦਾ ਬਹੁਤ ਜ਼ਿਆਦਾ ਵਿਕਾਸ ਕੀਤਾ, ਤੁਸੀਂ hoshiarpur ਦਾ ਬਹੁਤ ਜ਼ਿਆਦਾ ਸਵਾਰਿਆ? ਦੇਖੋ, ਆਪਣੇ ਮੂੰਹ ਮੀਆਂ ਮਿੱਠੂ ਬਣਨਾ braham shankar ਜਿੰਪਾ ਜੀ, ਇਹ ਗੱਲ ਚੰਗੀ ਤਰ੍ਹਾਂ ਹਰ ਇੱਕ ਸ਼ਹਿਰ ਵਾਸੀ, ਹਰ ਇੱਕ ਬੱਚਾ ਬੱਚਾ ਜਾਣਦਾ ਹੈ ਕਿ ਆਪਣੇ ਮੂੰਹ ਮੀਆਂ ਮਿੱਠੂ ਬਣਨ ਦੀ ਤੁਹਾਨੂੰ ਆਦਤ ਹੈ, ਆਦਤ ਤੁਹਾਨੂੰ ਉਹ ਬਣ ਚੁੱਕੀ ਹੈ ਤੁਹਾਡੀ। ਜਦੋਂ ਤੁਸੀਂ ਸਿਆਸਤ ਦੇ ਵਿੱਚ ਆਏ ਹੋ, ਖਾਸ ਕਰ ਜਦੋਂ ਤੁਸੀਂ ਵੱਡੀ ਸਿਆਸਤ ਦੇ ਵਿੱਚ ਆਏ ਹੋ, ਤੁਸੀਂ MLA ਬਣੇ ਹੋ, ਬਤੌਰ cabinet minister ਵੀ ਤੁਸੀਂ ਰਹੇ ਹੋ, ਤੇ ਅੱਜ CCTV ਕੈਮਰੇ ਜਿਹੜੇ ਉਹ chownk ਦੇ ਵਿੱਚ ਲੱਗੇ ਨੇ, ਉਹ ਉਹ ਵੀ ਜਿਹੜੇ ਉਹ ਸਿਰ ਝੁਕਾ ਕੇ ਖੜੇ ਨੇ, ਉਸ ਥੱਲੇ ਨੂੰ ਡਿੱਗ ਚੁੱਕੇ ਨੇ। ਉਹ ਵੀ ਵਿਚਾਰੇ ਸ਼ਰਮ ਦੇ ਨਾਲ ਉਹਨਾਂ ਦਾ ਵੀ ਸਿਰ ਆ ਜਿਹੜਾ ਉਹ ਝੁਕਿਆ ਝੁਕ ਝੁਕਿਆ ਹੋਇਆ ਕਿ ਸਾਡੀ ਸਾਰ ਹੈ ਜਿਹੜੀ ਅੱਜ ਤੱਕ ਇਸ ਸਰਕਾਰ ਨੇ, ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਨਹੀਂ ਲਈ ਹੈ। ਮੈਂ ਕਹਿੰਦਾ ਕਿ ਜ਼ਿਆਦਾ ਦੂਰ ਨਹੀਂ, ਤੁਸੀਂ ਆਪਣੇ ਦਫ਼ਤਰ ਦੇ ਬਾਹਰ ਸੈਸ਼ਨ chownk ਲਾਗੇ ਦੇਖੋ, CCTV ਕੈਮਰੇ ਲੱਗੇ ਹੋਏ ਨੇ। ਚਾਰ ਸਾਲਾਂ ਦੇ ਵਿੱਚ ਤੁਸੀਂ ਉਹਨਾਂ CCTV camera ਨੂੰ ਵੀ ਜਿਹੜਾ ਠੀਕ ਨਹੀਂ ਕਰਵਾ ਸਕੇ ਹੋ। ਤਾਂ ਕੱਲ ਵੀ ਤੁਹਾਡੇ ਵੱਲੋਂ ਵੱਡੇ ਦਮਗੱਚੇ ਮਾਰੇ ਗਏ ਨੇ ਕਿ ਜਿਹੜਾ ਇੱਕ ਹਾਈ-ਫਾਈ ਪੁਲ ਬਣੇਗਾ ਭੰਗੀ ਚੌਕ ਦੇ ਉੱਪਰ, ਇੱਕ ਤਿੰਨ ਕਰੋੜ ਦੀ ਲਾਗਤ ਦੇ ਨਾਲ ਸਕੂਲ ਬਣੇਗਾ। ਬਹੁਤ ਬਹੁਤ ਮੁਬਾਰਕਾਂ ਹੈ ਹਰ ਇੱਕ hoshiarpur ਹਲਕੇ ਦੇ ਲੋਕ ਲੋਕਾਂ ਨੂੰ ਇਹ ਕਿ ਸਾਡੀ ਸਹੂਲਤ ਦੇ ਲਈ ਇਹ ਬਣਨ ਜਾ ਰਿਹਾ। ਪਰੰਤੂ ਇਹ ਸਿਰਫ ਗੱਲਾਂ ਨਾ ਹੋਣ, ਇਹ ਗੱਲਾਂ ਉਸ ਤਰ੍ਹਾਂ ਦੀਆਂ ਨਾ ਹੋਣ ਜਿਵੇਂ ਸੋਲਾਂ ਮੈਡੀਕਲ ਕਾਲਜ ਸੀ, ਇਸ ਇਹ ਗੱਲਾਂ ਉਸ ਤਰ੍ਹਾਂ ਦੀਆਂ ਨਾ ਹੋਣ ਜਿਹੜਾ hoshiarpur ਮੈਡੀਕਲ ਕਾਲਜ ਦੀ ਅਜੇ ਤੱਕ ਜਿਹੜਾ ਉਹ ਇੱਕ ਇੱਟ ਵੀ ਨਹੀਂ ਲੱਗ ਸਕੀ ਹੈ। ਇਹ ਗੱਲਾਂ ਤੁਹਾਡੀਆਂ ਉਸ ਤਰ੍ਹਾਂ ਦੀਆਂ ਨਾ ਹੋਣ ਜਦੋਂ ਮੁੱਖ ਮੰਤਰੀ ਦੁਸ਼ਹਿਰਾ ਗਰਾਊਂਡ ਦੇ ਵਿੱਚ ਆਉਂਦੇ ਨੇ ਤਾਂ ਉਸ ਵਕਤ ਇਹ ਕਹਿੰਦੇ ਨੇ ਕਿ ਇੱਧਰ ਪੌੜੀਆਂ ਬਣੀਆਂ ਹੋਈਆਂ ਤਾਂ ਦੂਜੇ ਪਾਸੇ ਵੀ ਜਿਹੜੀ ਉਹ ਬਣਾ ਦਿੱਤੀਆਂ ਜਾਣਗੀਆਂ, ਦੂਜੇ ਪਾਸੇ ਵੀ ਕੋਈ ਇੱਕ ਇੱਟ ਅਜੇ ਤੱਕ ਨਹੀਂ ਲੱਗੀ ਹੈ। ਤਾਂ ਇਸ ਤਰ੍ਹਾਂ ਦੇ ਜਿਹੜੇ ਉਹ ਫੋਕੇ ਵਾਅਦੇ ਲੋਕਾਂ ਦੇ ਨਾਲ ਜਾਂ ਫੋਕੇ ਐਲਾਨ ਨਾ ਕਰਿਓ। ਤੇ ਤੁਹਾਨੂੰ ਅਖੀਰ ਦੇ ਵਿੱਚ ਇੱਕ ਵਾਰ ਮੁੜ ਤੋਂ ਬੇਨਤੀ ਹੈ ਕਿ ਤੁਹਾਨੂੰ ਚਾਰ ਸਾਲ ਦਾ ਜਿਹੜਾ ਸਮਾਂ ਬੀਤ ਚੁੱਕਿਆ ਹੈ, ਚਾਰ ਸਾਲ ਦਾ ਸਮਾਂ ਤੁਹਾਨੂੰ ਬਤੌਰ MLA ਤੁਸੀਂ ਹੰਢਾ ਲਿਆ ਤੇ ਉਸ ਦੇ ਵਿੱਚੋਂ ਢਾਈ ਸਾਲ ਤੁਸੀਂ ਕੈਬਨਿਟ ਮੰਤਰੀ ਦੇ ਅਹੁਦੇ ਤੇ ਵੀ ਰਹੇ ਹੋ, ਪਰੰਤੂ ਅੱਜ ਤੱਕ ਤੁਹਾਡੇ ਤੋਂ hoshiarpur ਦੀ ਸਭ ਤੋਂ ਛੋਟੀ ਜਿਹੀ ਸਮੱਸਿਆ CCTV ਕੈਮਰੇ ਆ ਜਿਹੜੇ ਉਹ ਠੀਕ ਨਹੀਂ ਹੋ ਸਕੇ ਨੇ। ਤਾਂ ਹੋਰ ਸਾਲ ਦਾ ਸਮਾਂ ਰਹਿ ਗਿਆ। ਇਸ ਤਰ੍ਹਾਂ ਦੇ ਹਾਲਾਤ ਜੇਕਰ ਰਹਿੰਦੇ ਨੇ, ਕਿਉਂਕਿ ਚਾਰਾਂ ਸਾਲਾਂ ਦੇ ਵਿੱਚ ਤੁਸੀਂ ਕੋਈ ਬਹੁਤ ਵਧੀਆ hoshiarpur ਦਾ ਵਿਕਾਸ ਨਹੀਂ ਕਰ ਸਕੇ ਹੋ, ਤੇ ਇੱਕ ਸਾਲ ਦੇ ਵਿੱਚ ਵੀ ਮੈਨੂੰ ਲੱਗਦਾ ਕਿ ਉਮੀਦ ਹੈ ਜਿਹੜੀ ਤੁਹਾਡੇ ਕੋਲ ਅਸੀਂ ਕੋਈ ਬਹੁਤੀ ਉਮੀਦ ਨਹੀਂ ਕਰ ਸਕਦੇ। ਜੇਕਰ ਇਸ ਤਰ੍ਹਾਂ ਦੀ ਕਾਰਗੁਜ਼ਾਰੀ ਹੀ ਰਹਿੰਦੀ ਹੈ ਤਾਂ ਫਿਰ ਜਿੰਪਾ ਜੀ ਉਹ ਦਿਨ ਵੀ ਦੂਰ ਨਹੀਂ ਕਿ ਲੋਕ ਤੁਹਾਨੂੰ ਚੱਲਦਾ ਕਰ ਦੇਣਗੇ ਸਿਆਸਤ ਦੇ ਵਿੱਚੋਂ ਵੀ।